ਅੱਜ ਚੈਕਿੰਗ ਕੀਤੀ ਜਾ ਰਹੀ ਹੈ ਦੀਵਾਲੀ ਦੇ ਤਿ- ਤਿਉਹਾਰਾਂ ਦੇ ਦਿਨਾਂ 'ਚ, ਕੀ ਕਾਰਨ?
ਇਹਦਾ ਕਾਰਨ ਹੈ ਕਿ ਇੱਕ ਆਪਾਂ ਗ- ਜੀਰੇ ਸ਼ਹਿਰ ਦੇ ਵਿੱਚ ਦੋ ਜਗ੍ਹਾ ਫਿਕਸ ਕੀਤੀਆਂ ਇਹ ਸਕੂਲ ਦੀਆਂ, ਕਿ ਅ, ਗੁਰਦਾਸ ਮੱਲ, ਇਹ ਸ਼ਹੀਦ ਗੁਰਦਾਸ ਰਾਮ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦੀ ਖੁੱਲ੍ਹੀ ਗਰਾਊਂਡ ਆ ਤੇ ਇੱਕ ਸ਼੍ਰੀ ਜੀਵਨ ਮੱਲ ਸੀਨੀਅਰ ਸੈਕੰਡਰੀ ਸਕੂਲ ਜੀਰੇ ਦੀ ਖੁੱਲ੍ਹੀ ਗਰਾਊਂਡ ਆ। ਉਹ ਦੋ ਲੋਕੇਸ਼ਨਾਂ ਦਿੱਤੀਆਂ ਜਿੱਥੇ ਕਿ ਪਟਾਕੇ ਲਾਉਣਗੇ ਤੇ ਬਾਕੀ ਸਾਰੇ ਜਿਹੜੇ ਅ, ਜਿਨ੍ਹਾਂ ਨੇ ਖਰੀਦਣੇ ਉੱਥੇ ਜਾ ਕੇ ਖਰੀਦਣਗੇ। ਪਲੱਸ ਇੱਕ ਲਾਇਸੈਂਸ ਇਸ਼ੂ ਕੀਤਾ ਗਿਆ ਸੀ ਜੀਰੇ ਦੇ ਵਿੱਚ, ਉਹਨਾਂ ਦਾ ਚੈੱਕ ਕਰਨ ਆਏ ਹਾਂ ਤੇ ਇਹਨਾਂ ਨੂੰ ਰਾਹੁਲ ਦੇ ਨਾਮ ਤੇ ਇਹਨਾਂ ਨੂੰ ਜਾਰੀ ਕੀਤਾ ਗਿਆ। ਇਹਨਾਂ ਵੱਲੋਂ ਵਿਕਰੀ ਵੀ ਕੀਤੀ ਜਾ ਰਹੀ ਹੈ ਤੇ ਇਹਨਾਂ ਨੂੰ ਇਹ ਹਦਾਇਤ ਕੀਤੀ ਗਈ ਕਿ ਗਰਾਊਂਡ 'ਚ ਲਾਓ, ਖੁਸ਼ੀਆਂ ਦਾ ਤਿਉਹਾਰ ਆ, ਸਾਰੇ ਖੁਸ਼ੀਆਂ ਨਾਲ ਮਨਾਉਣ ਤੇ ਕੋਈ ਰੱਬ ਨਾ ਕਰੇ ਕੋਈ ਅਬੀ ਨਬੀ ਹੁੰਦੀ ਹੈ, ਫਿਰ ਦਿੱਕਤ ਆ ਜਾਂਦੀ ਹੈ ਜਦੋਂ ਆਪਾਂ ਕੰਜਸਟਡ ਏਰੀਆ ਦੇ ਵਿੱਚ ਲਾਉਂਦੇ ਹਾਂ। ਸੋ ਇਸ ਕਰਕੇ ਇਹਨਾਂ ਨੂੰ ਇੱਕੋ ਹੀ ਅ, ਸਾਰਿਆਂ ਨੂੰ ਮੈਂ ਵੈਸੇ ਇਹ ਕਹੂੰਗਾ ਕਿ ਜਿਹਨੇ ਖਰੀਦਣਾ ਵਾ, ਕਿਉਂਕਿ ਉਹ ਜ਼ਿਆਦਾ ਦੂਰ ਨਹੀਂ ਹੈ ਉਹ ਗਰਾਊਂਡ, ਉੱਥੇ ਜਾਣ, ਉੱਥੋਂ ਜਾ ਕੇ ਖਰੀਦਣ ਪਟਾਕੇ। ਇਸ ਤਰੀਕੇ ਨਾਲ ਇੱਥੇ ਕੋਈ ਵੀ ਪਟਾਕੇ ਨਹੀਂ ਲਾਊਗਾ। ਡੀਐਸਪੀ ਸਾਹਿਬ ਮੇਰੇ ਨਾਲ, ਐਸਐਚਓ ਸਾਹਿਬ ਨੂੰ ਹਦਾਇਤ ਵੀ ਕਰਤੀ ਹੈ ਕਿ ਸਾਰੇ ਇੱਥੋਂ ਮੂਵ ਕਰਾ ਕੇ ਉਹਨਾਂ ਗਰਾਊਂਡ ਦੇ ਵਿੱਚ ਲਗਾਏ ਜਾਣ।
ਜੇ ਕੋਈ ਲਾਇਸੈਂਸ ਲੈਣਾ ਚਾਹੇ ਤਾਂ ਉਹ ਕਿੱਥੋਂ ਬਣੇਗਾ?
ਲਾਇਸੈਂਸ ਹੁਣ ਤੇ ਡੇਟ ਹੁੰਦੀ ਹੈ ਇਹਦੀ, ਉਹ ਡੀਸੀ ਆਫਿਸ 'ਚੋਂ ਹੁੰਦੀ ਹੈ। ਡੀਸੀ ਆਫਿਸ 'ਚ ਅਪਲਾਈ ਕਰੀਦਾ ਤੇ ਉੱਥੋਂ ਹੀ ਉਹਨਾਂ ਨੂੰ ਲਾਇਸੈਂਸ ਮਿਲਦਾ।
ਨਿੱਕੀਆਂ ਨਿੱਕੀਆਂ ਜਿਹੜੀਆਂ ਫੜੀਆਂ ਲੱਗੀਆਂ ਇਹ ਸਾਰੀਆਂ ਅਹ, ਉਹਨਾਂ ਗਰਾਊਂਡ ਵਿੱਚ ਲੱਗੇਗੀ?
ਜਿੰਨੀਆਂ ਵੀ ਹੈ, ਹਾਂ, ਉਹ ਗਰਾਊਂਡਾਂ 'ਚ ਲਾਉਣ, ਇਹੋ ਹਦਾਇਤ ਕਰਨਾ ਹੈ ਕਿਉਂਕਿ ਇਹਨਾਂ ਨੂੰ ਮੇਨ ਲਾਇਸੈਂਸ ਮਿਲਿਆ ਹੈ ਤੇ ਇਹਨਾਂ ਨੂੰ ਕਿਹਾ ਵਾ ਕਿ ਤੁਸੀਂ ਜਿਹੜਾ ਲਾਇਸੈਂਸ ਹੋ ਗਿਆ, ਵੇਚਣ ਤੋਂ ਬਾਅਦ ਉਹਨਾਂ ਨੂੰ ਇਹ ਤਾਕੀਦ ਕਰਨਗੇ ਕਿ ਇਹ ਜਾ ਕੇ ਉੱਥੇ ਹੀ ਆਪਣੇ ਪਟਾਕੇ ਜਿਹੜੇ ਉੱਥੇ ਆਪਣੇ ਛੋਟੀ ਛੋਟੀ ਜਿਹੜੀ ਫੜੀ ਲਾਉਣੀ ਲਾ ਲਈ। ਕੋਈ ਖੁੱਲ੍ਹੀ ਗਰਾਊਂਡ ਆ, ਉਹਦੇ 'ਚ ਫਾਇਰ ਬ੍ਰਿਗੇਡ ਹੋਰ ਅ, ਅੱਗ ਬੁਝਾਊ ਜੰਤਰ ਜਿਹੜੇ ਆ ਉੱਥੇ ਹੀ ਲਗਵਾਤੇ ਆ। ਈਓ ਸਾਹਿਬ ਨੂੰ ਵੀ ਕਹਿ ਦਿੱਤਾ ਇਹਦੇ ਵਿੱਚ ਕਿ ਉੱਥੇ ਜਾ ਕੇ ਲਾਉਣ ਤੇ ਇਸ ਤਰੀਕੇ ਨਾਲ ਨਾ ਲਾਉਣ ਕੰਜਸਟਡ ਜਗ੍ਹਾ ਦੇ ਉੱਤੇ।